ਖਰੀਦਣ ਚ ਨਫਾ ਵੀਰੇ, ਵੇਚਣ ਚ ਨਹੀਂ ਹੈਗਾ।
ਖਰੀਦਣ ਚ ਕਿਵੇਂ ਬਾਈ?
ਖਰੀਦਣ ਚ ਵੀਰੇ ਜਿੰਨੀ ਡੇਢ ਚ ਦੋ ਵਾਰੀ ਬੱਚੇ ਦੇ ਦਿੰਦੀ ਆ, ਜੇ ਦੋ ਦੋ ਬੱਚੇ ਵੀ ਦਿੰਦੀ ਆ, ਚਾਰ ਬੱਚੇ ਨੇ, 20,000 ਤਾਂ ਮਾਮੂਲੀ ਜੀ ਗੱਲ ਆ ਡੇਢ ਸਾਲ ਵਿੱਚ ਦੀ।
ਇਹ ਕਿਵੇਂ ਗੱਲਬਾਤ ਹੈ? ਮੁੱਲ ਹਾਂ,
ਉਹੀ ਗੱਲ ਆ, ਕਹਿੰਦੇ ਰੰਡੀ ਰਾਂਡ ਤਾਂ ਕੱਟ ਲੈਂਦੀ ਆ ਪਰ ਲੋਕੀ ਨਹੀਂ ਕੱਟਣ ਦਿੰਦੇ, ਆਹ ਗੱਲ ਆ।
ਲੋਕ ਨਹੀਂ ਕੱਟਣ ਦਿੰਦੇ। ਸਹੀ ਗੱਲ ਹੈ ਕਿ ਲੋਕਾਂ ਦੀਆਂ ਗੱਲਾਂ ਚ ਆਉਣਾ ਵੀ ਨਹੀਂ ਚਾਹੀਦਾ ਦੇਖਿਆ।
ਲੋਕਾਂ ਦੀਆਂ ਗੱਲਾਂ 'ਚ ਆਉਣਾ ਵੀ ਨਹੀਂ ਚਾਹੀਦਾ ਵੀਰੇ, ਲੋਕੀ ਤਾਂ ਬਹੁਤ ਕੁਛ ਕਹਿੰਦੇ ਨੇ, ਲੋਕੀ ਤਾਂ ਸ਼ਾਮ ਨੂੰ ਬੰਦਾ ਮਾਰ ਕੇ ਰੋਟੀ ਖਾਂਦੇ ਨੇ। ਵੀਰੇ 20-25 ਬੱਕਰੀਆਂ ਨੇ, 20 ਬੱਕਰੀਆਂ ਜੇ ਕੋਈ ਇਕੱਠੀਆਂ ਲੈਂਦਾ ਹੋਇਆ ਬਾਈ, 25 ਬੱਕਰੀਆਂ ਇਕੱਠੀਆਂ, ਇੱਕ ਬੱਕਰਾ ਹੈ ਵਿੱਚ, ਭਾਅ 'ਚ ਦੇ ਦਾਂ, ਕੋਈ ਗੱਲ ਨਹੀਂ।
ਹਾਂ, ਠੀਕ ਆ। ਕਿੰਨੇ ਕਿੰਨੇ ਕੁ ਦੀ?
ਸਾਰੀਆਂ ਬੱਕਰੀਆਂ ਵੀਰੇ ਇੱਕ ਚੜ੍ਹਦੀ ਤੋਂ ਚੜ੍ਹਦੀ ਹੈ ਯਾਰ, ਉਹ ਕਹਿੰਦੀ ਮੈਂ ਇਹਦੇ ਨਾਲੋਂ ਘੱਟ ਨਹੀਂ, ਉਹ ਕਹਿੰਦੀ ਮੈਂ ਇਹਦੇ ਨਾਲੋਂ ਘੱਟ ਨਹੀਂ।
ਸਹੀ ਗੱਲ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਬਈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈ। ਅੱਜ ਆਪਾਂ ਫੇਰ ਤੁਹਾਨੂੰ ਮਿਲਾਵਾਂਗੇ ਬਾਈ ਕਾਜਰੀ ਵੀਰ ਦੇ ਨਾਲ, ਰਾਜੂ ਬਾਬਾ ਸੌਂਦੇ ਵਾਲਾ। ਕਈ ਮੇਰੇ ਵੀਰਾਂ ਨੂੰ ਹੋਊਗਾ ਵੀ ਰਾਜੂ ਕੱਲਾ ਮੰਡੀਆਂ ਦੇ ਵਿੱਚ ਹੀ ਹੁੰਦਾ, ਵੀ ਬੱਕਰੀਆਂ ਖਰੀਦਣ ਵੇਚਣ ਦਾ ਕੰਮ ਆ, ਪਰ ਨਹੀਂ ਬਾਈ, ਰਾਜੂ ਬਾਈ ਆਪਣਾ ਬੱਕਰੀਆਂ ਚਾਰਦਾ ਵੀ ਆ ਨਾ। ਬਾਕੀ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਆ, ਕਿੰਨਾ ਟਾਈਮ ਹੋ ਗਿਆ ਤੇ ਕਿੰਨੇ ਕੁ ਨਗ ਅੱਜ ਰਾਜੂ ਦੇ ਕੋਲੇ ਹੈਗੇ ਨੇ, ਸਾਰੀ ਗੱਲਬਾਤ ਕਰਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਰਾਜੂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਰਾਜੂ ਵੀਰ?
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ। ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਹੈ ਜੀ। ਕਿਵੇਂ ਕੰਮ ਕਾਰ ਕਿਵੇਂ ਹੈਗਾ?
ਕੰਮ ਕਾਰ ਠੀਕ ਆ ਵੀਰੇ, ਹੋ ਜਾਂਦਾ ਟਾਈਮ ਪਾਸ ਮਾਲਕ ਦੀ ਦਇਆ ਨਾਲ।
ਠੀਕ ਹੈ ਜੀ, ਠੀਕ ਹੈ। ਬੱਕਰੀਆਂ ਕਿੰਨੀਆਂ ਕੁ ਨੇ ਰਾਜੂ ਆਪਣੇ ਕੋਲੇ ਬਾਈ?
ਬੱਕਰੀਆਂ ਹੈਗੀਆਂ ਨੇ ਵੀਰੇ 30 ਦੇ ਵਿੱਚ, 30 32।
30 32।
ਹਾਂ
ਠੀਕ ਆ। ਕਈਆਂ ਨੂੰ ਹੋਊਗਾ ਵੀ ਇਹ ਇਕੱਲਾ ਮੰਡੀਆਂ ਦੇ ਵਿੱਚ ਹੀ ਹੁੰਦਾ ਵੀ ਰਾਜੂ ਬੱਕਰੀਆਂ ਚਾਰਦਾ ਚੁਰਦਾ ਤਾਂ ਕਿੱਥੇ ਹੋਊਗਾ ਨਾ।
ਹਾਂ, ਚਲੋ ਬਸ ਵੀਰੇ, ਚੱਲ ਭਾਈਆਂ ਦੇ ਨਾਲ ਰਲ ਫੁਲ ਕੇ ਤੁਰੇ ਰਹੀਦਾ, ਜਿਵੇਂ ਕਹਿੰਦੇ ਨੇ ਉਵੇਂ ਮੰਨ ਲਈਦਾ।
ਕੀ ਗੱਲ ਹੁੰਦੀ ਆ? ਹਾਂ ਠੀਕ ਆ, ਚਲੋ ਕੋਈ ਗੱਲ ਨਹੀਂ। ਮੰਡੀਆਂ 'ਚ ਵੀ ਕਿੱਥੇ ਕਿੱਥੇ ਹੁੰਦਾ ਰਾਜੂ ਬਾਈ ਜੀ?
ਹਾਂ, ਮੰਡੀਆਂ ਤਕਰੀਬਨ ਹੀ ਵੀਰੇ ਸਾਰੀਆਂ 'ਚ ਹੀ ਜਾਂਦੇ ਆ।
ਸਾਰੇ। ਠੀਕ ਆ।
ਹਾਂ,
ਫਿਰ ਇੱਧਰ ਕਦੋਂ ਆਉਣੇ ਆ ਵੀ ਚਾਰਨ ਦੇ ਵਿੱਚ ਕੀ?
ਇੱਧਰ ਵੀਰੇ ਜੇ ਵਿਹਲਿਆਂ ਦੇ ਚਾਰ ਲਈਦੀਆਂ ਨੇ, ਨਹੀਂ ਤਾਂ ਬਾਈ ਕੋਲ ਛੱਡ ਜਾਂਦਾ ਪੋਪੀ ਕੋਲ ਮੈਂ।
ਅੱਛਾ,
ਪੋਪੀ ਦਾ ਨਾਲ ਰਿਸ਼ਤੇਦਾਰ ਹੈਗੇ ਨੇ, ਮੁੰਡੇ ਮਾਂਡੇ ਹੈਗੇ ਨੇ, ਨਾਲ ਚਾਰੀ ਜਾਂਦੇ ਨੇ ਯਾਰੀ ਦੋਸਤੀ 'ਚ।
ਠੀਕ ਠੀਕ ਆ, ਯਾਨੀ ਇਕੱਠੀਆਂ ਰੱਖਦੇ ਹੋ ਬੱਕਰੀਆਂ?
ਹਾਂ, ਕੋਈ 5-7 ਘਰੇ, 10 ਘਰੇ ਰੱਖੀ ਹੋਈਆਂ ਨੇ ਮੇਰੀਆਂ।
ਹਾਂ।
ਉਹ ਮੇਰਾ ਮੁੰਡਾ ਹੀ ਚਾਰੀ ਜਾਂਦਾ ਸਕੂਲੋਂ ਆ ਕੇ 2-2:30 ਵਜੇ ਤੋਂ ਬਾਅਦ।
ਅੱਛਾ, ਮੁੰਡਾ ਵੀ ਚਾਰ ਲੈਂਦਾ ਬੰਦਾ।
ਹਾਂ, ਉਹ ਮਤਲਬ ਕਿ ਘਰੇ ਰੱਖੀਆਂ ਨੇ, ਹੁਣ ਇੰਨੀ ਗਰਮੀ 'ਚ 10-11 ਵਜੇ ਤੋਂ ਪਹਿਲਾਂ ਤਾਂ ਨਿਕਲਦੀਆਂ ਨਹੀਂ, ਹੁਣ 3-4 ਵਜੇ ਆ ਕੇ ਛੱਡ ਲੈਂਦਾ ਉਹਨਾਂ ਨੂੰ।
ਨਹੀਂ ਨਿਕਲਦੇ।
2 ਘੰਟੇ 'ਚ ਆਪਣਾ ਝੁੰਝਣ ਝੁੰਝਣ ਬੀਜਿਆ ਹੋਇਆ ਉੱਥੇ ਗੇੜਾ ਗੂੜਾ ਕੱਢ ਕੇ ਆ ਕੇ ਰੱਜ ਕੇ ਪਾ ਰਹੇ ਨੇ।
ਠੀਕ ਹੈ। ਕਿੰਨੀਆਂ ਬੱਕਰੀਆਂ ਕਿੰਨੀਆਂ ਨੇ ਆਪਣੇ ਕੋਲੇ ਬਾਈ?
ਬੱਕਰੀਆਂ ਹੈਗੀਆਂ ਨੇ ਵੀਰੇ 30-35 ਬੱਕਰੀਆਂ ਤਾਂ ਹੈਗੀਆਂ ਨੇ।
30 ਬੱਕਰੀਆਂ, 30 35 ਬੱਕਰੀਆਂ।
ਹਾਂ,
ਠੀਕ ਹੈ। ਕਿੰਨਾ ਟਾਈਮ ਹੋ ਗਿਆ ਰਾਜੂ ਬਈ ਕੰਮ ਕਰਦਿਆਂ ਨੂੰ ਬੱਕਰੀਆਂ?
ਮੈਨੂੰ ਵੀਰੇ ਪਹਿਲਾਂ ਤਾਂ ਮੈਂ ਚਾਰਨੇ ਨਾਲ ਡਰਾਈਵਰੀ ਕਰਦਾ ਸੀ ਯਾਰ ਬਾਈ।
ਠੀਕ ਆ,
ਮੈਨੂੰ ਅੱਜ 6 ਸਾਲ ਹੋ ਗਏ ਅਲੱਗ ਹੋਏ ਨੂੰ,
ਠੀਕ ਆ।
5-6 ਸਾਲ ਹੋ ਗਏ ਅਲੱਗ ਹੋਏ ਨੂੰ। ਫਿਰ ਮੈਂ ਆਪਣਾ ਹੌਲੀ ਹੌਲੀ ਕੋਈ 10-12 ਬੱਕਰੀਆਂ ਤੋਂ ਸਟਾਰਟ ਕਰ ਲਿਆ।
ਠੀਕ ਆ, ਵਧੀਆ ਕੰਮ ਆਗਾ ਕੰਮ ਕਿਵੇਂ?
ਕੰਮ ਵਧੀਆ ਵੀਰੇ, ਕੰਮ ਆਪਾਂ ਨੂੰ ਤਾਂ ਨਹੀਂ ਤੋੜ ਦਿੱਤੇ ਅੱਜ ਤੱਕ ਕੰਮ ਨੇ।
ਠੀਕ ਹੈ ਜੀ। ਨਾਲ ਤਾਂ ਕਰਦੇ ਹੋ ਮੰਡੀਆਂ ਤੇ ਨਾਲੇ ਚਾਰਦੇ ਹੋ ਬੱਕਰੀਆਂ।
ਹਾਂ, ਚਾਰਦੇ ਆਂ ਵੀਰੇ।
ਠੀਕ ਹੈ ਜੀ। ਖਰੀਦਣ ਵੇਚਣ ਦਾ ਵੱਧ ਕੰਮ ਆ ਜ਼ਿਆਦਾਤਰ।
ਹਾਂ, ਇਹ ਖਰੀਦਣ ਵੇਚਣ ਦਾ ਵਾਧਾ, ਕਈ ਵਾਰੀ ਸਾਰੀਆਂ ਹੀ ਵਿਕ ਜਾਂਦੀਆਂ ਨੇ, ਕਈ ਵਾਰੀ ਇਕੱਠੀਆਂ ਵੀ ਹੋ ਜਾਂਦੀਆਂ ਨੇ, ਐਂ ਚੱਕਰ।
ਹੂੰ ਹੂੰ ਇਕੱਠੀਆਂ ਵੀ ਹੋ ਜਾਂਦੀਆਂ ਨੇ। ਠੀਕ ਆ।
ਹਾਂ,
ਮੁਨਾਫਾ ਕਿੰਨਾ ਕੁ ਰਾਜੂ, ਜੇ ਆਪਾਂ ਮੁਨਾਫੇ ਦੀ ਗੱਲਬਾਤ ਕਰੀਏ, ਕਿਵੇਂ ਲਈਏ ਮੁਨਾਫਾ ਹੈ ਨਾ? ਤੁਸੀਂ ਤਾਂ ਕਰਦੇ ਰਹਿੰਦੇ ਹੋਗੇ।
ਮੁਨਾਫਾ ਦਾ ਵੀਰੇ ਜੇ ਤਾਂ ਇਹਨੇ ਕਿਸੇ ਨੇ ਰੱਖਣੀਆਂ ਨੇ ਵੀ ਘਰੇ ਰੱਖਣੀਆਂ ਨੇ, ਫਿਰ ਤਾਂ ਬੱਚੇ ਤੇ ਦੁੱਧ ਮੁਨਾਫਾ ਦੇਣਗੇ ਇਹਦਾ।
ਹੂੰ ਹੂੰ ਹੂੰ
ਜਿਵੇਂ ਕੋਈ ਸਾਡੇ ਵਰਗਾ ਵਪਾਰੀ ਆ, ਬੱਕਰੀ ਵੇਚ ਕੇ ਖਰੀਦਣੀ ਆ, ਉਹ ਨਫਾ ਹੀ ਨਫਾ ਵੀਰੇ, ਜਿੰਨਾ ਮਰਜ਼ੀ ਕੱਢ ਲੈ, ਤਾਂ ਆਪਦੀ ਸੋਝੀ ਆ।
ਅੱਛਾ,
ਹਾਂ, ਖਰੀਦਣ 'ਚ ਨਫਾ ਵੀਰੇ, ਵੇਚਣ 'ਚ ਨਹੀਂ ਹੈਗਾ।
ਖਰੀਦਣ ਚ ਕਿਵੇਂ ਬਾਈ?
ਖਰੀਦਣ 'ਚ ਵੀਰੇ ਜਿੰਨੀ ਵੀਰੇ ਖਰੀਦਣ 'ਚ ਨਫਾ ਐਂ ਆ ਵੀ ਆਪਦੀ ਬੱਕਰੀ ਲੈ ਲਾ ਕੁੱਟ ਕੇ, ਜਿੰਨੀ ਲਈ ਜਾਂਦੀ ਆ ਸਸਤੀ, ਵੇਚਣ ਨੂੰ ਆਪਦੀ ਮਰਜ਼ੀ ਨਾਲ।
ਇਹ ਕਿਵੇਂ ਗੱਲਬਾਤ ਹੈ? ਹਾਂ, ਉਹਦੀ ਮਰਜ਼ੀ ਨਾਲ।
ਹਾਂ, ਇੱਥੋਂ ਵੀ ਖਰੀਦਣ 'ਚ ਨਫਾ ਆ, ਵੇਚਣ 'ਚ ਨਹੀਂ ਹੈਗਾ।
ਹੂੰ ਹੂੰ
ਵੇਚਣ 'ਚ ਐਂ ਆ ਵੀ ਗਾਹਕ ਨੇ ਆਪਦੀ ਮਰਜ਼ੀ ਨਾਲ ਲਾਉਣਾ, ਖਰੀਦਣੀ ਆਪਾਂ ਮਰਜ਼ੀ ਨਾਲ ਆਪਣੀ ਨਾਲ, ਜਿੰਨੀ ਕੁੱਟ ਕੇ ਲੈ ਲਾਂਗੇ ਉਨੀ ਸਹੀ ਆ।
ਠੀਕ ਆ।
ਹਾਂ,
ਯਾਨੀ ਕਿ ਬਾਈ ਜੇ ਉਹਨੂੰ ਉਹ ਖਰੀਦੋ ਤੇ ਵੇਚੋ, ਦੋ ਹੀ ਕੰਮ ਰਹਿ ਗਏ ਯਾਨੀ ਕਿ।
ਵੇਚੋ, ਦੋਏ ਕੰਮ ਰਹਿ ਗਏ। ਜੇ ਕਿਸੇ ਨੇ ਬਾਈ ਨੇ ਮਤਲਬ ਫਾਰਮ, ਨਵਾਂ ਫਾਰਮਰ ਆ ਕੋਈ, ਉਹਨੇ ਕੀ ਕਰਨਾ, ਮੰਨ ਲਾ 1.5 ਸਾਲ ਵਿੱਚ ਦੀ ਬੱਚੇ ਦੋ ਵਾਰੀ ਦੇ ਜਾਂਦੀ ਹੈ ਬੱਕਰੀ, ਤੇ ਆਪਾਂ ਕਹਿੰਦੇ ਹਾਂ ਸਾਲ ਵਿੱਚ ਦੀ ਦੋ ਵਾਰੀ, ਤਾਂ ਫਿਰ ਬੱਕਰੀ 'ਚ ਕੁਛ ਨਹੀਂ ਰਹਿੰਦਾ।
ਹੂੰ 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 ਹਾਂ, ਡੇਢ ਤੋਂ ਦੋ ਵਾਰ ਦੇ ਦਿੰਦੀ ਆ
ਡੇਢ 'ਚ ਦੋ ਵਾਰੀ ਬੱਚੇ ਦੇ ਦਿੰਦੀ ਆ, ਜੇ ਦੋ ਦੋ ਬੱਚੇ ਵੀ ਦਿੰਦੀ ਆ, ਚਾਰ ਬੱਚੇ ਨੇ, 20,000 ਤਾਂ ਮਾਮੂਲੀ ਜਿਹੀ ਗੱਲ ਆ 1.5 ਸਾਲ ਵਿੱਚ ਦੀ।
ਮਾਮੂਲੀ। ਹਾਂ,
ਬਾਕੀ ਕੋਈ ਅਗਲਾ 25-30 ਲੀਟਰ ਸਾਲ ਵਿੱਚ ਦੀ ਦੁੱਧ ਵੀ ਪਾ ਲੈਂਦਾ।
ਦੁੱਧ ਵੀ ਪਾ ਲੈਂਦਾ ਗਾ।
ਹੈਂ,
ਠੀਕ ਆ। ਤੇ ਮਿੱਤਰੋ ਦੇਖ ਸਕਦੇ ਹੋਗੇ ਅੱਜ ਬੱਕਰੀ ਕਿੰਨੀ ਆ ਬਾਈ ਆਪਣੇ ਕੋਲੇ ਉਰੇ ਜੀ?
ਆਪਣੇ ਕੋਲ ਆਪਣੀਆਂ ਇਹ ਬੱਕਰੀਆਂ ਤਾਂ ਸਾਰੀਆਂ ਨੇ ਵੀਰੇ 60-70, ਇਹਦੇ ਵਿੱਚ 30-32 ਬੱਕਰੀਆਂ ਆਪਣੀਆਂ ਨੇ।
60-70। ਠੀਕ ਆ, ਠੀਕ ਆ।
ਹਾਂ, ਪੋਪੀ ਦੀਆਂ ਬੱਕਰੀਆਂ ਛੱਡੀਆਂ ਹੋਈਆਂ ਨੇ। ਪੋਪੀ ਨਾਲ ਆਪਣਾ ਭਾਈਆਂ ਵਰਗਾ ਪਿਆਰ ਆ। ਪੋਪੀ ਮਤਲਬ ਕਿ ਕਦੇ ਵੀ ਵਿਚਾਰੇ ਨਾਲ ਆਪਣੇ ਨਾਲ ਫਰਕ ਨਹੀਂ ਰੱਖਿਆ ਕਿਸੇ ਤਰ੍ਹਾਂ ਦਾ ਵੀ।
ਵਧੀਆ ਬੰਦਾ ਵਿਚਾਰਾ ਨਾ।
ਬਹੁਤ ਵਧੀਆ ਬੰਦਾ, ਨਰਮ ਆ।
ਸਹੀ ਗੱਲ।
ਲੋਕੀ ਬਥੇਰੇ ਕਹਿੰਦੇ ਨੇ ਵੀ ਇਹਨੂੰ ਐਂ ਕਰਦਾ, ਫਲਾਨਾ ਕਰਦਾ, ਉਹ ਜਿਹੜਾ ਜਿਹਦੇ ਨਾਲ ਦਿਲ ਮਿਲਿਆ ਉਹਨੂੰ ਪਤਾ ਯਾਰ, ਲੋਕਾਂ ਦਾ ਕਹਿਣ ਦਾ ਕੀ ਹੈ, ਲੋਕੀ ਤਾਂ ਕਹੀ ਜਾਣਾ, ਹਨਾ।
ਦਿਲ ਲੋਕਾਂ ਦੇ ਕਹਿਣ ਦਾ, ਸਹੀ ਗੱਲ ਹੈ। ਹਾਂ,
ਉਹੀ ਗੱਲ ਆ, ਕਹਿੰਦੇ ਰੰਡੀ ਰੰਡ ਤਾਂ ਕੱਟ ਲੈਂਦੀ ਆ, ਪਰ ਲੋਕੀ ਨਹੀਂ ਕੱਟਣ ਦਿੰਦੇ।
ਲੋਕ ਨਹੀਂ ਕੱਟਣ ਦਿੰਦੇ, ਸਹੀ ਗੱਲ ਹੈ ਕਿ ਲੋਕਾਂ ਦੀਆਂ ਗੱਲਾਂ 'ਚ ਆਉਣਾ ਵੀ ਨਹੀਂ ਚਾਹੀਦਾ ਦੇਖਿਆ।
ਆਹ ਗੱਲ ਆ। ਲੋਕਾਂ ਦੀਆਂ ਗੱਲਾਂ 'ਚ ਆਉਣਾ ਵੀ ਨਹੀਂ ਚਾਹੀਦਾ ਵੀਰੇ। ਲੋਕੀ ਤਾਂ ਬਹੁਤ ਕੁਛ ਕਹਿੰਦੇ ਨੇ, ਲੋਕੀ ਤਾਂ ਸ਼ਾਮ ਨੂੰ ਬੰਦਾ ਮਾਰ ਕੇ ਰੋਟੀ ਖਾਂਦੇ ਨੇ।
ਆਪਾਂ ਤੋਂ ਤਾਂ ਨਹੀਂ ਮਾਰਿਆ ਜਾਂਦਾ।
ਨਹੀਂ ਨਹੀਂ, ਗੱਲਾਂ 'ਚ ਮਾਰਦੇ ਨੇ ਵੀਰੇ, ਹਕੀਕਤ 'ਚ ਕੋਈ ਨਹੀਂ ਮਾਰਦਾ।
ਅੱਛਾ, ਗੱਲਾਂ 'ਚ ਮਾਰਦੇ ਨੇ।
ਹਾਂ ਹਾਂ, ਬੱਕਰੀਆਂ।
ਆਪਾਂ ਤਾਂ ਕਹੀਏ ਨਾਲ ਨਾਲ ਹਨਾ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ ਆਪਾਂ। ਤੇ ਬਈ ਆ ਜਾਣਾ, ਰਾਜੂ ਦੀਆਂ ਬੱਕਰੀਆਂ ਦਿਖਾਉਣਗੇ, ਰਾਜੂ ਤੇ ਪੋਪੀ ਦੀਆਂ ਬੱਕਰੀਆਂ ਬਈ ਹਨਾ।
ਹਾਂ
ਪੋਪੀ ਬਾਈ ਗਿਆ ਹੋਇਆ ਕਿੱਧਰ ਚ?
ਹਾਂ ਵੀਰੇ, ਪੋਪੀ ਗਿਆ ਹੋਇਆ।
ਲੈ ਵੀ ਦਿਖਾ ਬਾਈ ਬੱਕਰੀ, ਆਇਆ ਸਨੀ ਸਮਾਰ ਕੇ ਦਿਖਾ ਦੇ। ਬੱਕਰੀ ਵੱਡੀ ਆ ਨਾ ਇਹ ਬੱਕਰੀ।
ਹਾਂ ਵੀਰੇ, ਬੱਕਰੀਆਂ ਸਾਰੀਆਂ ਵੱਡੀਆਂ ਨੇ ਵੀਰੇ ਆਪਣੇ ਕੋਲ।
ਠੀਕ ਆ, ਸ਼ੇਰੀ ਬੱਕਰੀ ਆ ਬਾਈ।
ਸ਼ੇਰੀ ਬੱਕਰੀ ਆ ਵੀਰੇ, ਨਵੇਂ ਦੰਦਾਂ ਜਾਂ ਸੂਣ ਵਾਲੀ ਆ।
ਠੀਕ ਆ।
ਹਾਂ, ਇਹ ਵੀਰੇ ਤੀਜਾ ਸੂਆ ਸੂਗੀ।
ਕਿੰਨੇ ਸੂਏ ਲੈ ਲਏ ਬਾਈ ਤੋਂ? ਅੱਛਾ, ਹਜੇ ਨਵੀਂ ਜਿਹੀ ਆ ਫਿਰ ਤਾਂ।
ਹਾਂ, ਨਵੀਂ ਆ ਵੀਰੇ। ਹਾਂ, ਦੰਦਾਂ ਦੀ ਵੀ ਨਵੀਂ ਆ।
ਲੈ ਵੀ ਤੀਜਾ ਸੂਆ ਸੂਗੀ, ਦੇਖ ਸਕਦੇ ਵੱਡੀ ਬੱਕਰੀ ਹੈਗੀ।
ਲਓ,
ਹਾਈਟ ਕਿੰਨੀ ਹੋਊ ਬਾਈ?
ਹਾਈਟ ਵੀਰੇ ਹੋਊਗੀ ਇਹਦੀ 38 38 ਦੇ ਲਗਭਗ।
38-38 ਦੇ ਲਗਭਗ ਆ।
ਹਾਂ,
ਲੈ ਵੀ 38-38 ਦੇ ਲਗਭਗ ਬੱਕਰੀ ਹੈਗੀ। ਦਿਖਾਈ ਸਮਾਰ ਕੇ ਤੋੜ ਕੇ, ਜੇ ਕੋਈ ਨੁਕਸ ਤਾਂ ਨਹੀਂ ਹੈਗਾ ਬਾਈ ਰਾਜੂ?
ਨਹੀਂ ਵੀਰੇ, ਕੋਈ ਨੁਕਸ ਨਹੀਂ ਹੈਗਾ ਫਿਲਹਾਲ ਇਹਦੇ 'ਚ।
ਠੀਕ ਆ।
ਹਾਂ,
ਲੈ ਵੀ ਦਿਖਾ ਦੇ, ਸਮਾਰ ਕੇ ਦਿਖਾ ਦੇ, ਥਣ ਥੁਣ ਦਿਖਾ ਦੇ ਬਾਈ। ਚੰਗੀ ਬੱਕਰੀ ਤੇ ਹਾਈਟਡ ਬੱਕਰੀ ਹੈਗੀ। ਇਹ ਤੁਸੀਂ ਲੈ ਸਕਦੇ ਹੋਗੇ। ਇਹ ਵੇਚ ਦੋਗੇ ਬਾਈ ਜੇ ਵੇਚਣੇ?
ਵੇਚਾਂਗੇ ਵੀਰੇ, ਵੇਚਣ ਵਾਲੀਆਂ ਦਿਖਾਵਾਂ ਜਿਹੜੀਆਂ ਵੇਚਣ ਵਾਲੀਆਂ ਨੇ।
ਹਾਂ, ਕੰਮ ਹੀ ਇਹੀ ਆ ਬਾਈ ਹਨਾ ਬਾਈ, ਦੇਖ ਸਕਦਾ ਨਾਲ ਨਾਲ ਬਾਈ ਚਾਰ ਦਾ ਬਾਈ ਤੇ ਨਾਲ ਨਾਲ।
ਹਾਂ ਵੀਰੇ, ਦੇਖੋ ਜੀ, ਸੂਣ ਵਾਲੀਆਂ ਬੱਕਰੀਆਂ ਤਕਰੀਬਨ ਹੀ ਵੀਰੇ।
ਇਹ ਬਾਈ
ਹਾਂ, ਇਹ ਵੀ ਸੂਣ ਵਾਲੀ ਆ ਵੀਰੇ, ਤੀਜਾ ਇਹ ਸੂਗੀ। ਸਾਰੀਆਂ ਤੀਜੇ ਸੂਏ 'ਚ ਹੀ ਬੱਕਰੀਆਂ ਨੇ ਵੀਰੇ, ਨਵੀਆਂ ਨੇ ਸਾਰੀਆਂ।
ਹਾਂ, ਲੈ ਵੀ 8 ਦੰਦ ਆ ਗਈ, ਨਵੀਆਂ ਬੱਕਰੀਆਂ ਨੇ, ਤੀਜੇ ਤੀਜੇ ਸੂਏ ਦੀਆਂ ਬੱਕਰੀਆਂ, ਕੋਈ ਜ਼ਿਆਦਾ ਵੱਡੀ ਬੱਕਰੀ ਨਹੀਂ ਹੈਗੀ ਹਨਾ।
ਹਾਂ,
ਆਹ ਚੰਗੀ ਲੱਗਦੀ ਆ ਨਾ ਬੱਕਰੀ।
ਸਾਰੀਆਂ ਭਾਰੀਆਂ ਬੱਕਰੀਆਂ ਵੀਰੇ, ਚੰਗੀਆਂ ਨੇ।
ਸਹੀ ਗੱਲ ਆ ਵੀ ਮਿੱਤਰੋ, ਹੈਵੀ weight ਚ ਬੱਕਰੀ ਹੈਗੀ।
ਹਾਂ,
ਦੇਖੋ ਬਈ, ਇਹ ਕਿੰਨੇ ਸੂਏ ਨੇ ਬਈ ਦੋਏ?
ਇਹ ਦੂਜਾ ਸੂਆ ਸੂਗੀ ਵੀਰੇ।
ਇਹ ਦੂਜਾ ਸੂ ਗਿਆ ਜੇ, ਉਹ ਦੂਜੀ ਬਈ।
ਹਾਂ, ਇਹ ਰਹਿੰਦੇ।
ਲੈ ਵੀ ਮਿੱਤਰੋ, ਇਹ ਦਿਖਾ ਦੇ, ਆਹ ਦਿਖਾ ਜੈਡ ਬਲੈਕ, ਜੈਡ ਬਲੈਕ ਬੱਕਰੀ ਆ ਬਈ, ਵੱਡੇ ਭਾਂਡੇ ਦੀ ਬੱਕਰੀ ਲੱਗਦੀ ਹੈ ਨਾ ਇਹ, ਵਧੀਆ ਬੱਕਰੀ ਆ।
ਹਾਂ, ਇਹ ਵੀ ਦੂਜਾ ਸੂਆ ਹੋਊਗੀ ਵੀਰੇ। ਸਾਰੀਆਂ ਵੱਡੇ ਭਾਂਡੇ ਦੀਆਂ ਬੱਕਰੀਆਂ ਨੇ ਵੀਰੇ, ਹੌਲੇ ਭਾਂਡੇ ਦੀ ਕੋਈ ਨਹੀਂ ਹੈਗੀ।
ਲੈ ਵੀ ਬੱਕਰੀ ਦਿਖਾ ਦੇ, ਸਮਾਰ ਕੇ ਦਿਖਾ ਦੇ ਬਈ। ਜੈਡ ਬਲੈਕ ਆ ਗਈ, ਗਰਦਨ ਗੁਰਦਨ ਵਧੀਆ ਬੱਕਰੀ ਦੀ, ਹਾਈਟ ਵੀ ਚੰਗੀ ਆ ਬੱਕਰੀ ਦੀ। ਲਿਆ ਬਈ ਆ ਜੋੜੀ ਲਿਆ। ਦੇਖੋ ਬਈ ਇਹ ਬਈ ਰਾਜੂ ਛੱਡ ਦੇ, ਦੂਜਾ ਸੂਆ ਸੂ ਹੈ।
ਇਹ ਵੀਰੇ ਦੂਜਾ ਸੂਗੀ।
ਲੈ ਵੀ ਦਿਖਾਈ ਸਣੀ ਬਈ।
ਹਾਂ,
ਲੈ ਵੀ ਦੇਖ ਸਕਦੇ ਹੋ ਬਈ, ਦੂਜਾ ਸੂਆ ਸੂਗੀ ਇਹ। ਇਹ ਕਿੰਨੀ ਵਾਰ ਸੂਗੀ ਬਈ ਇਹ?
ਦੂਜਾ ਸੂਗੀ ਜੀ।
ਅੱਛਾ, ਦੂਜੀ ਵਾਰ ਸੂਗੀ, ਠੀਕ ਆ, ਠੀਕ ਆ, ਦੂਜਾ ਸੂਗੀ।
ਹਾਂ ਜੀ, ਹਾਂ ਜੀ।
ਲੈ ਇਹ ਬਈ, ਇਹ ਤੀਜਾ ਸੂਗੀ, 8 ਦੰਦ ਬੱਕਰੀ ਹੈ ਨਾ।
ਇਹ ਤੀਜਾ ਸੂਗੀ ਜੀ। ਹਾਂ, ਬੱਕਰੀਆਂ ਸਾਰੀਆਂ ਭਾਰੀ ਬਾਡੀ ਦੀਆਂ ਨੇ ਜੀ, ਕੋਈ ਐ ਨਹੀਂ ਹੈਗਾ ਵੀ।
ਹਾਈਟ ਵੀ ਚੰਗੀ ਆ ਨਾ ਬੱਕਰੀ ਦੀ, ਕੋਈ ਘੱਟ ਹਾਈਟ ਨਹੀਂ ਹੈਗੀ ਬੱਕਰੀ ਦੀ।
ਹਾਈਟ ਵੀ ਚੰਗੀਆਂ ਨੇ। ਹਾਂ,
ਦੇਖੋ ਬਈ ਬਹੁਤ ਚੰਗੀ ਬੱਕਰੀ ਹੈਗੀ, ਪਿੰਡੇ ਦੀ ਵੀ ਵਧੀਆ ਹੈਗੀ, ਥਣ ਥੁਣ ਵੀ ਵਧੀਆ ਨੇ ਬਈ ਇਹਦੇ। ਇੱਕ ਇਹ ਆ ਗਈ ਸ਼ੇਰੀ ਇਹ ਬਈ,
ਇਹ ਵੀ ਸੂਣ ਵਾਲੀ ਆ ਵੀਰੇ, ਸਾਰੀਆਂ ਸੂਣ ਵਾਲੀਆਂ ਤਕਰੀਬਨ ਹੀ।
ਠੀਕ ਆ।
ਹਾਂ, ਇਹ ਵੀ 8 ਦੰਦ ਦਾ ਫਰੈਸ਼ ਵੀਰੇ, ਦੂਜਾ ਤੀਜਾ ਸੂਆ ਇਹ ਸੂਗੀ ਵੀਰੇ।
ਇਹ ਵੀ 8 ਦੰਦ ਆ ਨਾ, ਦੂਜੇ ਤੀਜੇ ਹੋਊਗੇ ਨਾ ਇਹ ਵੀ, ਦੂਜਾ ਤੀਜਾ ਸੂਆ ਇਹ ਸੂਗੀ ਬਈ।
ਐ ਆ ਵੀਰੇ, ਅੱਗੋਂ ਆਉਂਦੀਆਂ ਨੇ ਹੈਗੀਆਂ।
ਠੀਕ ਆ, ਚੱਲ।
ਆ ਦੂਜਾ ਸੂਗੀ ਵੀਰੇ ਪੱਠ,
ਇਹ ਜੀ ਦੂਜਾ ਜਮੀ ਨਵੇਂ ਦੰਦ ਆ ਨਾ, ਜਮੀ ਨਵੇਂ ਦੰਦ ਬਈ।
ਚੰਗੀ ਸਿਰੇ ਦੀ ਪੱਠ ਆ ਵੀਰੇ। ਲਾ ਨਵੇਂ ਦੰਦ, ਸਾਰੀਆਂ ਨਵੇਂ ਦੰਦ ਨੇ ਵੀਰੇ, 8 ਦੇ ਹੁਣ ਚੱਕੇ ਨੇਗੇ।
ਸਹੀ ਗੱਲ ਆ ਵੀ ਕੋਈ ਖਾਸ ਵੱਡੀ ਉਮਰ ਦੀ ਨਹੀਂ ਹੈਗੀ ਬਾਈ, ਨਵੀਂ ਜੀ ਬੱਕਰੀ ਹੈਗੀ।
ਹਾਂ ਹਾਂ,
ਥਣ ਦਿਖਾ ਦੇ ਬਈ ਥੱਲੋਂ ਸਣੀ, ਦਿਖਾ ਦੇ ਥਣ, ਚੰਗੀ ਬੱਕਰੀ ਆ ਬਈ। ਲਿਆ ਬਈ। ਬਈ ਦਰਮਿਆਨੀਆਂ ਜਿਹੀਆਂ ਬੱਕਰੀਆਂ ਨੇ, ਜਿਹੜਾ ਮੇਰਾ ਵੀਰ ਬਈ ਨਵਾਂ ਕੰਮ ਕਰਨਾ ਚਾਹੁੰਦਾ ਹੋਵੇ ਨਾ, ਉਹਦੇ ਵਾਸਤੇ ਚੰਗੀ ਬੱਕਰੀ ਹੈਗੀ ਇਹ।
ਦਰਮਿਆਨੀਆਂ ਵੀ ਆਉਣਗੀਆਂ ਵਿੱਚ। ਹਾਂ, ਚੰਗੀ ਬੱਕਰੀਆਂ ਨੇ ਵੀਰੇ। ਹਾਂ
ਹਾਂ ਦੇਖੋ ਬਈ ਇਹ ਬਈ।
ਵੀਰੇ, 20-25 ਬੱਕਰੀਆਂ ਨੇ, 20 ਬੱਕਰੀਆਂ ਜੇ ਕੋਈ ਇਕੱਠੀਆਂ ਲੈਂਦਾ ਹੋਇਆ ਬਾਈ, 25 ਬੱਕਰੀਆਂ ਇਕੱਠੀਆਂ, ਇੱਕ ਬੱਕਰਾ ਹੈ ਵਿੱਚ, ਭਾਅ 'ਚ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ ਠੀਕ ਆ। ਕਿੰਨੇ ਕਿੰਨੇ ਕੁ ਭਾਅ?
25 ਬੱਕਰੀਆਂ ਨੇਗੀਆਂ, ਜੇ 25 ਦੀਆਂ 25 ਲੈਂਦਾ ਹੋਇਆ, 26ਵਾਂ ਬੱਕਰਾ ਹੈ, 25 ਬੱਕਰੀਆਂ ਨੇ, ਕੋਈ ਨਹੀਂ ਵੀਰੇ, ਲਾ ਦਾਂਗੇ ਮੌਕੇ ਤੇ, ਬੰਦਾ ਜੇ ਕੋਈ ਆਇਆ ਪੂਰਾ ਮਾਨਤਾਨ ਕਰਕੇ ਭੇਜਾਂ।
ਹਾਂ ਪੂਰਾ ਮੰਨਦਾ ਵੀ ਜੇ ਕੋਈ ਇਕੱਠੀਆਂ ਖਰੀਦੂਗਾ ਤਾਂ ਬਈ ਉਹੇ ਜਿਹਾ ਦੀ ਗੱਲਬਾਤ ਹੋਊਗੀ, ਜੇ ਕੋਈ ਕੱਲੀ ਕੱਲੀ ਖਰੀਦੂਗਾ
ਹਾਂ, ਉਹ ਤਾਂ ਫਿਰ ਵੀਰੇ ਹੁਣ ਜੇ ਆਪਾਂ ਛਾਂਟ ਕੇ ਕੱਢਾਂ ਯਾਰ ਬਈ ਇੰਨੀਆਂ ਬੱਕਰੀਆਂ, ਫਿਰ ਤਾਂ ਫਰਕ ਪੈਂਦਾ ਹੀ ਹੈ ਨਾ।
ਹਾਂ ਤਾਂ ਉਹੀ ਜਿਹੀ ਗੱਲਬਾਤ।
ਆਹ ਡੱਬੀ ਬੱਕਰੀ ਲਿਆ ਬੂਟੇ।
ਲੈ ਵੀ ਮਿੱਤਰੋ ਆਹ ਦਿਖਾ ਦੇ ਬਾਈ, ਇਹ ਵੀ ਚੰਗੀ ਆ ਬੱਕਰੀ ਹੈ ਨਾ, ਦਿਖਾ ਦੇ ਬਾਈ, ਦੇਖ ਚੈੱਕ ਕਰੋ ਬਾਈ।
ਹਾਂ
ਇਹ ਲਾਲ ਅੱਖਾਂ 'ਚ ਆ ਗਈ ਬਾਈ, ਬੱਕਰੀ ਚੰਗੀ ਹੈਗੀ, ਕੰਡ ਜੀ ਵਾਲੀ ਬੱਕਰੀ ਆ ਨਾ।
ਹਾਂ ਵੀਰੇ,
ਲੈ ਵੀ ਆਹ ਦੇਖ ਸਕਦੇ ਹੋ, ਜਿਹੜੇ ਮੇਰੇ ਵੀਰ ਕਹਿੰਦੇ ਨੇ ਡੱਬੀ ਬੱਕਰੀ ਚਾਹੀਦੀ ਹੈਗੀ, ਤਾਂ ਬੱਕਰੀ ਦੇਖੋ ਬਾਈ, ਚੰਗੀ ਬੱਕਰੀ ਆ, ਰਾਜੀ ਬੱਕਰੀ ਹੈਗੀ। ਕਿਵੇਂ ਆ ਰਾਜੂ ਇਹ
ਇਹ ਵੀਰੇ ਸੂਣ ਵਾਲੀ ਆ, ਸੂੰਦੀ ਆ ਗਈ।
ਕਿੰਨੀ ਵਾਰ?
ਇਹ ਦੂਜਾ ਸੂਆ ਸੂਗੀ ਜੀ।
ਲੈ ਵੀ ਨੱਕ ਨਕੌੜਾ ਦਿਖਾ ਦੇ ਬਈ, ਦੂਜਾ ਸੂਆ ਸੂਗੀ, ਚੰਗੀ ਬੱਕਰੀ ਹੈਗੀ, ਕੰਨ ਕੁੰਨ ਵੀ ਬਹੁਤ ਚੰਗੇ ਨੇ ਬੱਕਰੀ ਦੇ ਨਾ।
ਦੇਖ ਸਕਦੇ ਹੋ ਬਾਈ। ਦੇ ਦੂ ਦੋ ਬੱਚੇ ਕਿ ਨਾ?
ਦੇਖੋ ਜੀ, ਬੱਚਿਆਂ ਦਾ ਤਾਂ ਹੁਣ ਰੱਬ ਨੂੰ ਪਤਾ।
ਬੱਚਾ ਰੱਬ ਨੂੰ ਪਤਾ, ਪੁੱਛ ਲੈਣੇ ਰੱਬ ਨੂੰ, ਫੋਨ ਲਾ ਕੇ ਪੁੱਛ ਲੈਣਾ ਰੱਬ ਨੂੰ ਆਪਾਂ।
ਹਾਂ, ਆਪਾਂ ਨੀ, ਹਾਂ ਇਹ ਨਹੀਂ ਕਹਿੰਦਾ ਕੁਛ, ਫੋਨ ਲਾਉਣਾ ਪਊਗਾ। ਆਹ 6 ਦੰਦ ਬੱਚਾ ਜੀ।
ਹਾਂ ਅੱਛਾ, ਇਹ ਵੀ 6 ਦੰਦ ਬੱਚਾ।
ਹਾਂ ਜੀ,
ਹਾਈਟ ਕਿੰਨੀ ਹੈ ਬਾਈ?
ਹਾਈਟ ਹੋਊਗੀ ਇਹਦੀ 40 ਚੁਲੀ ਦੇ ਲਗਭਗ ਜੀ।
ਲੈ ਵੀ 40 ਚੁਲੀ ਦੇ ਲਗਭਗ ਹਾਈਟ ਆ, 6 ਦੰਦ ਆ, ਰਾਜੀ ਪੂਰਾ ਹਨਾ।
ਪੂਰਾ ਰਾਜੀ ਬੱਚਾ ਵੀਰੇ।
ਕਰ ਜੂ 40-42 ਇੰਚ।
ਕਰਨਾ ਚਾਹੀਦਾ ਵੀਰੇ, ਜੇ ਮਤਲਬ ਕਿ ਥੋੜ੍ਹੀਆਂ ਆਪਾਂ ਬੱਕਰੀਆਂ ਰੋਕਦੇ ਹਾਂ ਤੋਂ ਭਰਾਉਣ ਤੋਂ, ਫਿਰ ਤਾਂ ਕਰ ਦੂਗਾ ਵੀਰੇ।
ਠੀਕ ਆ।
ਜੇ ਤੇ ਬੱਕਰੀਆਂ ਦਾ ਜ਼ੋਰ ਪਾਤਾ ਫੇਰ ਨਹੀਂ ਕਰਦਾ।
ਵੈਸੇ ਉਹ ਚੰਗਾ ਨਾ ਬੱਚਾ, ਇਹ ਗੱਲ ਕੁਆਲਿਟੀ ਕਿਵੇਂ ਆਉਂਦੀ ਆ ਬਾਈ?
ਚੰਗਾ ਬੱਚਾ, ਕੁਆਲਿਟੀ ਚੰਗੀ ਆ ਬੱਚੇ ਦੀ, ਕੁਆਲਿਟੀ ਸਿਰਾ ਵੀਰੇ, ਐਨ ਜਮਾਂ ਹੀ ਅੱਤ।
ਸਿਰਾ ਆਉਂਦੀ ਆ। ਲੈ ਵੀ ਬਾਕੀ ਸਹੀ ਗੱਲ, ਮੋਟੀ ਹੱਡੀ ਦਾ ਬੱਕਰਾ ਨਾ, ਇਹ ਗੱਲ ਹੈਗੀ।
ਰਿਜ਼ਲਟ ਹੈਗਾ ਵੀਰੇ ਇਹਦੇ ਕੋਲ, ਆਪਣੇ ਕੋਲ ਇਹਦਾ। ਹਾਂ ਵੀਰੇ, ਹਾਂ
ਲੈ ਵੀ ਨੱਕ ਨਕੌੜਾ ਪੂਰਾ ਚੰਗਾ ਬਈ ਹਨਾ।
ਹਾਂ ਵੀਰੇ, ਨੱਕ ਨਕੋੜਾ।
ਲੈ ਵੀ ਲਿਆ ਬਈ ਹੋਰ, ਲੈ ਵੀ ਆ ਜਾਓ, ਹੋਰ ਦਿਖਾਉਣਾ ਤੁਹਾਨੂੰ।
ਹਾਂ ਵੀਰੇ, ਆਹ ਦੇਖੋ ਵੀਰੇ, ਗੱਬਣ ਆ ਵੀਰੇ, 3 3.5 ਮਹੀਨਿਆਂ ਦੀ।
ਦਿਖਾ ਰਾਜੂ ਬਈ। ਹਾਂ ਅੱਛਾ, ਨੱਕ ਹਾਈਟ ਬਹੁਤ ਆ ਨਾ ਬੱਕਰੀ ਦੀ।
ਹਾਂ, ਬੱਕਰੀ ਦੀ ਹਾਈਟ ਲੰਬਾਈ ਦੇਖੋ ਜੀ। ਸਾਰੀਆਂ ਬੱਕਰੀਆਂ ਵੀਰੇ ਇੱਕ ਚੜ੍ਹਦੀ ਤੋਂ ਚੜ੍ਹਦੀ ਹੈ ਯਾਰ। ਉਹ ਕਹਿੰਦੀ ਮੈਂ ਇਹਦੇ ਨਾਲੋਂ ਘੱਟ ਨਹੀਂ, ਉਹ ਕਹਿੰਦੀ ਮੈਂ ਇਹਦੇ ਨਾਲੋਂ ਘੱਟ ਨਹੀਂ।
ਹਾਂ ਸਹੀ ਗੱਲ ਆ ਬਈ।
ਹਾਂ,
ਇਹਦੀ ਵੀ ਹਾਈਟ ਹੋਊ 38 38 ਇੰਚ ਨਾ।
38 38 ਹੈਗੀ ਆ ਵੀਰੇ ਆਰਾਮ ਨਾਲ ਜਮੀ ਵੀਰੇ।
ਠੀਕ ਆ। ਥਣ ਥੁਣ ਓਕੇ ਨੇ ਬਈ?
ਗਰੰਟੀ ਆਪਣੀ ਥਣ ਬੰਨੇ ਦੀ, ਜਿਹੜੀ ਚੀਜ਼ ਆਪਾਂ ਕਹਿ ਕੇ ਦੇਵਾਂਗੇ ਗਰੰਟੀ 'ਚ ਦੇਵਾਂਗੇ, ਗੱਬਣ ਦੀ ਵੀ ਗਰੰਟੀ ਦੇਵਾਂਗੇ ਵੀਰੇ।
ਪਰ ਅੱਛਾ, ਗੱਬਨ ਦੀ ਗਾਰੰਟੀ ਹੋਊਗੀ? ਗੱਬਣ ਦੀ ਵੀ ਗਾਰੰਟੀ ਹੋਊ ਬਈ।
ਹਾਂ,
ਲੈ ਵੀ ਆ ਜਾਓ ਮਿੱਤਰੋ, ਜੇ ਕੋਈ ਮੇਰਾ ਵੀਰ ਗੱਬਣ ਬੱਕਰੀਆਂ ਲੈਣੀ ਚਾਹੁੰਦਾ।
ਆਹ ਦਰਮਿਆਨੇ ਮੇਲ ਦੀਆਂ ਬੱਕਰੀਆਂ ਆ ਗਈਆਂ ਵੀਰੇ, ਗੱਬਣ।
ਗੱਬਣ ਬੱਕਰੀਆਂ ਬਹੁਤ ਆਈ ਨੇ। ਠੀਕ ਆ।
ਹਾਂ, ਦਰਮਿਆਨੇ 30 ਇੰਚ ਦੀ ਆ।
ਇਹ ਦਰਮਿਆਨੀ ਆ ਗਈ, 30 ਇੰਚ ਦੀ ਬੱਕਰੀ ਆ ਗਈ ਇਹਦਾ ਨਾ, 30 ਇੰਚ ਦੀ ਆ ਬਾਈ।
ਹਾਂ ਜੀ, 30 32 ਇੰਚ ਦੀ ਹੋਊਗੀ ਬਸ।
ਇਹਦਾ ਮੁੱਲ ਵੀ ਫਿਰ ਉਹੋ ਜਿਹਾ ਲੱਗੂਗਾ।
ਹਾਂ ਵੀਰੇ, ਉਹਦਾ ਉਹੀ ਗੱਲ ਆ, ਜੇ ਕੋਈ ਦੜੇ ਚ ਲਊਗਾ ਉਹੋ ਜਿਹਾ ਦੇ ਦਾਂਗੇ, ਜੇ ਕੋਈ ਕੱਲੀ ਕਹਿੰਦਾ ਮੈਂ ਛਾਂਟ ਕੇ ਲੈਣੀ ਆ, ਫਿਰ ਚੀਜ਼ ਉਹੋ ਜਿਹੀ ਮਿਲੂਗੀ।
ਹਾਂ ਫਿਰ ਚੀਜ਼ ਉਹੋ ਜਿਹੀ ਮਿਲ ਜੂਗੀ।
ਹਾਂ, ਆਹ ਦੇਖ ਲਓ ਜੀ, ਦੂਜਾ ਸੂਆ ਸੂਗੀ ਵੀਰੇ।
ਇਹ ਬਾਈ ਆਹ ਦੇਖ ਸਕਦੇ ਮਿੱਤਰੋ, ਇਹ ਬੱਕਰਾ ਕਿ ਪੱਠ?
ਬੱਕਰੀ ਆ ਵੀਰੇ, ਪੱਠ ਆ, ਪੱਠ ਪੱਠ ਆ, ਪੱਠ।
ਬੱਕਰੇ ਵਰਗੀ ਲੱਗਦੀ ਹੈ ਨਾ। ਲੈ ਵੀ ਕੰਨ ਕੁੰਨ ਬਹੁਤ ਨੇ, ਦੇਖ ਸਕਦੇ, ਨੱਕ ਨਕੌੜਾ ਚੈੱਕ ਕਰ ਲਓ।
ਹਾਂ, ਆਹ ਪੱਠ ਉਰਾਂ ਲਿਆ ਬੂਟੇ, ਫੜ ਕੇ ਲਿਆ ਉਰਾਂ ਨੂੰ, ਕੁਛ ਦਿਖਾ ਦਿੰਨੇ ਆ।
ਬਹੁਤ ਚੰਗੀ ਕੁਆਲਿਟੀ ਹੈਗੀ। ਤੋੜ ਕੇ ਦਿਖਾ ਦਈਏ ਵੀ ਕਿਤੇ ਉਹ ਤਾਂ ਨਹੀਂ ਲੰਗੜੀ ਲੁੰਗੜੀ ਤਾਂ ਨਹੀਂ ਹੈਗੀ ਕਿਤੇ।
ਨਹੀਂ ਜੀ ਨਹੀਂ, ਆਹ ਦੇਖੋ ਬੱਕਰੇ ਦਾ ਰਿਜ਼ਲਟ ਦੇਖੋ ਜੀ।
ਹਾਂ ਅੱਛਾ, ਲੈ ਵੀ ਮਿੱਤਰੋ, ਉਹ ਬੱਕਰੇ ਦਾ ਰਿਜ਼ਲਟ ਆ ਇਹ।
ਹਾਂ, ਕਾਲੇ ਬੱਕਰੇ ਦਾ ਰਿਜ਼ਲਟ ਹੈ ਜੀ।
ਕੰਨ ਕੁੰਨ ਬਹੁਤ ਲੱਗਿਆ ਹਨਾ।
ਕੰਨ ਕੁੰਨ ਬਹੁਤ ਲੱਗਿਆ ਹੋਇਆ, ਹੋਰ ਵੀ ਦਿਖਾਉਣਾ ਮੈਂ ਉਹਦਾ ਰਿਜ਼ਲਟ ਫਿਰਦਾ ਉਰੇ।
ਹੋਰ ਦਿਖਾ ਬਈ ਹਨਾ।
ਹਾਂ, ਕਿੱਥੇ
ਆ ਬੈਠੇ ਥੱਲੇ। ਲੈ ਵੀ ਪੱਠ ਹੀ ਇਹ।
ਪੱਠ ਆ ਜੀ, ਪੱਠ।
ਲੈ ਵੀ ਕੰਨ ਦਿਖਾਉਣਾ ਤੁਹਾਨੂੰ, ਜਿਹੜੇ ਕਹਿੰਦੇ ਨੇ ਵੀ ਸਾਨੂੰ ਕੰਨ ਚ।
ਲਓ ਜੀ, ਰਿਜ਼ਲਟ ਦਿਖਾਉਂਦੇ ਆ ਬੱਕਰੇ ਦਾ।
ਅੱਛਾ, ਲੈ ਵੀ ਕੰਨ ਦਿਖਾ ਦੇ ਕਿੱਡਾ ਕਿੱਡਾ ਕੰਨ ਹੈਗਾ।
ਹਾਂ ਲਓ ਜੀ।
ਮੈਨੂੰ ਲੱਗਦਾ 17-18 ਇੰਚ ਤਾਂ ਹੁਣ ਹੋਊਗਾ ਨਾ ਆਰਾਮ ਨਾਲ।
ਹਾਂ, ਇਹਦੇ ਛੋਟੇ ਬੱਚਿਆਂ ਦੀ ਵੀਡੀਓ ਮੇਰੇ ਕੋਲ ਹੈਗੀ ਹੈ ਬੱਕਰੇ ਦੀਆਂ, ਉਹ ਵੀ ਦਿਖਾ ਦੂੰਗਾ ਪੱਠਾਂ ਦੇ।
ਨੱਕ ਨਕੌੜਾ ਦਿਖਾ ਦੇ ਸਣੀ ਸਮਾਰ ਕੇ ਬਈ, ਯਾਨੀ ਕਿ ਵੀ ਇਹ ਕੁਆਲਿਟੀ ਆਉਂਦੀ ਆ ਬੱਕਰੇ ਦੀ ਹਨਾ।
ਹਾਂ, ਬੱਚਾ ਵੀ ਚੰਗਾ ਵੀਰੇ।
ਹੋਰ ਲਿਆ ਵੀ, ਫੜ ਲਿਆ। ਬੱਚਾ ਵੀ ਚੰਗਾ ਨਾ ਬਈ।
ਹਾਂ, ਆਹ ਮਾਰ ਦੋ ਵੀਡੀਓ ਸਾਰੀ ਯਾਰ, ਇੱਧਰ ਸਾਰਾ ਮਾਲ ਆਪਣਾ ਛਾਂ 'ਚ ਬੈਠਾ ਵੀਰੇ, ਹੁਣ ਗਰਮੀ 'ਚ ਨਾ ਮੁਰਝ ਰਿਹਾ ਪਿਆ।
ਬਾਕੀ ਬਈ ਸਾਰਾ ਕੁਝ ਵਿੱਚ ਹੀ ਹੈਗਾ ਦੇਖ। ਹਾਂ
ਆਹ ਮੱਖੀ ਚੀਨੀ ਵੀ ਦੇ ਦਾਂਗੇ ਜੇ ਕੋਈ ਭਾਈ ਬਾਣਾ ਲੈਣ ਦਾ ਤੇ।
ਇੱਕ ਅੱਧੀ ਦਿਖਾ ਦੇ ਬਸ, ਫਿਰ ਆਪਾਂ ਐਂਡ ਕਰਦੇ ਆਂ ਵੀਡੀਓ ਦਾ।
ਹਾਂ,
ਤੇ ਫਿਰ ਲੈ ਸਕਦੇ ਹੋ ਤੁਸੀਂ।
ਆਹ ਦੇਖੋ ਜੀ, ਮੱਖੀ ਚੀਨੀ, ਪਾਕਿਸਤਾਨੀ, ਪਿਓਰ ਪਾਕਿਸਤਾਨੀ ਨਸਲ ਆ ਵੀਰੇ।
ਇਹ ਮੱਖੀ ਚੀਨੀ ਆ ਗਈ ਹੈ, ਪਾਕਿਸਤਾਨੀ ਆ ਗਈ ਹੈ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ।
ਸੂਈ ਹੋਈ ਹੈ, ਇੱਕ ਪਾਠਾ ਵੀਰੇ ਇਹਦੇ ਮਗਰ, ਬੱਕਰਾ ਪਤਾ ਨਹੀਂ ਪਾਠਾ, ਮੈਨੂੰ ਪਾਠਾ।
ਠੀਕ। ਚੱਲ ਆਈਏ ਕਿੱਥੇ ਬਈ ਜੇ ਆਪਾਂ ਨੂੰ ਬੱਕਰੀਆਂ ਲੈਣੀਆਂ ਹੋਣਗੀਆਂ ਰਾਜੂ?
ਵੀਰੇ ਭਗਵਾਨੀਗੜ੍ਹ ਆ ਜਾਓ, ਫੋਨ ਕਰ ਲਓ, ਕਨੈਕਟ ਕਰ ਲਓ ਹਨਾ, ਫੋਨ ਕਰ ਲਓ।
ਠੀਕ ਆ,
ਬੱਕਰੀਆਂ ਤਕਰੀਬਨ ਮੇਰੀਆਂ ਭਗਵਾਨੀਗੜ੍ਹ ਹੀ ਹੁੰਦੀਆਂ ਨੇ, ਘਰੇ ਤਾਂ ਮੇਰੀਆਂ 5-7 ਹੀ ਨੇ ਬਸ, ਬਿਜਨੀਆਂ ਇੱਕ ਮੁੰਡਾ ਸਾਂਭ ਲੇ।
ਠੀਕ ਆ। ਬਾਕੀ ਇਹ ਠੀਕ ਆ, ਉਰੇ ਸੈਂਟਰ 'ਚ ਪੈਂਦਾ।
ਉਰੇ ਸੈਂਟਰ 'ਚ ਠੀਕ ਆ ਵੀਰੇ, ਨਾਲੇ ਹਾਈਵੇ ਰੋਡ ਲੱਗਦਾ, ਉਧਰ ਇੱਕ ਪਾਸੇ ਦੂਰ ਜਾਂਦਾ ਕੰਮ।
ਹਾਂ, ਉਧਰ ਇੱਕ ਪਾਸਾ ਰਹਿ ਗਿਆ ਨਾ। ਸਹੀ ਗੱਲ ਹੈ। ਲੈ ਵੀ ਮਿੱਤਰੋ ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀਆਂ ਚਾਹੀਦੀਆਂ ਹੋਣ, ਚੰਗੀਆਂ ਬੱਕਰੀਆਂ ਨੇ, ਫੁੱਲ ਹਾਈਟ ਵਾਲੀਆਂ ਬੱਕਰੀਆਂ ਨੇ।
ਹਾਂ
ਠੀਕ ਆ ਜੀ, ਤੁਸੀਂ ਆ ਕੇ ਆਪਣੇ ਰਾਜੂ ਬਾਈ ਨਾਲ ਸੰਪਰਕ ਕਰਕੇ ਬੱਕਰੀ ਲੈ ਸਕਦੇ ਹੋ। ਠੀਕ ਆ ਰਾਜੂ ਬਾਈ, ਧੰਨਵਾਦ ਬਾਈ।
ਠੀਕ ਆ ਵੀਰੇ, ਧੰਨਵਾਦ ਵੀਰੇ।